ਮੈਨੇਜਮੈਂਟ ਕੋਲ ਹੈ ਪੈਸਾ, ਪਰ ਜਾਣਬੁੱਝ ਕੇ ਨਹੀਂ ਦਿੱਤੀਆਂ ਜਾ ਰਹੀਆਂ ਸਾਡੀਆਂ ਤਨਖਾਹਾਂ। JCT ਮਿੱਲ ਦੇ ਕਾਮਿਆਂ ਨੇ ਤਨਖਾਹਾਂ ਨਾ ਮਿਲਣ ਕਾਰਨ ਕੀਤਾ ਭਾਰੀ ਰੋਸ ਪ੍ਰਦਰਸ਼ਨ। ਆ ਤਸਵੀਰਾਂ ਤੁਹਾਡੀ ਸਕਰੀਨ ਤੇ JCT ਮਿੱਲ ਫਗਵਾੜਾ ਦੇ ਅੰਦਰ ਕੰਮ ਕਰਨ ਵਾਲੇ ਕਾਮਿਆਂ ਦੀਆਂ ਨੇ, ਜਿਨ੍ਹਾਂ ਦੇ ਵੱਲੋਂ ਇਲਜ਼ਾਮ ਸਾਧੇ ਜਾ ਰਹੇ ਨੇ ਮੈਨੇਜਮੈਂਟ ਤੇ ਕਿ ਉਹਨਾਂ ਦੀਆਂ ਤਨਖਾਹਾਂ ਰੋਕੀਆਂ ਗਈਆਂ ਨੇ। ਪਿਛਲੇ ਪੰਜ ਛੇ ਮਹੀਨਿਆਂ ਤੋਂ ਸੈਲਰੀ ਨਹੀਂ ਦਿੱਤੀ ਗਈ, ਓਵਰ ਟਾਈਮ ਤੱਕ ਰੋਕ ਲਿਆ ਗਿਆ ਹੈ ਤੇ ਬੋਨਸ ਵੀ ਨਹੀਂ ਦਿੱਤਾ ਗਿਆ। ਕਾਮਿਆਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੈਨੇਜਮੈਂਟ ਦੇ ਕੋਲ ਪੈਸਾ ਤਾਂ ਹੈ, ਪਰ ਜਾਣਬੁੱਝ ਕੇ ਉਹਨਾਂ ਦੀਆਂ ਤਨਖਾਹਾਂ ਨੂੰ ਰੋਕਿਆ ਗਿਆ ਹੈ। ਇਸ ਦੇ ਨਾਲ ਹੀ ਨਾਲ ਉਹਨਾਂ ਇਹ ਵੀ ਕਿਹਾ ਕਿ ਉੱਚ ਸਟਾਫ ਮੈਂਬਰਾਂ ਦੇ ਵੱਲੋਂ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਤੇ ਸਾਡੇ ਤੇਈ ਤੋਂ ਚੌਵੀ ਲੱਖ ਰੁਪਏ ਵੀ ਆਪਣੇ ਨਾਮ ਕਰ ਲਏ ਗਏ ਨੇ। ਇਸੇ ਵਿਚਕਾਰ ਕੁਝ ਅ, ਕਾਮਿਆਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਸਾਡੇ ਘਰ ਦੇ ਹਾਲਾਤ ਬਹੁਤ ਹੀ ਮਾੜੇ ਨੇ, ਸਾਡੇ ਪਰਿਵਾਰਕ ਮੈਂਬਰ ਜੋ ਕਿ ਬਿਮਾਰ ਨੇ, ਪਰ ਉਹਨਾਂ ਦੇ ਇਲਾਜ ਵਾਸਤੇ ਵੀ ਸਾਡੇ ਕੋਲ ਪੈਸੇ ਨਹੀਂ ਨੇ, ਕਿਉਂਕਿ ਸਾਡੀਆਂ ਸੈਲਰੀਆਂ ਕਈ ਸਾਲ ਤੋਂ ਰੁਕੀਆਂ ਪਈਆਂ ਨੇ। ਕਿਸੇ ਕਾਮੇ ਨੇ ਕਿਹਾ ਕਿ ਪੰਜ ਮਹੀਨੇ ਤੋਂ ਸੈਲਰੀ ਨਹੀਂ ਮਿਲੀ ਤੇ ਕਿਸੇ ਨੇ ਕਿਹਾ ਕਿ ਇੱਕ ਸਾਲ ਤੋਂ ਓਵਰ ਟਾਈਮ ਨਹੀਂ ਮਿਲਿਆ ਤੇ ਕਿਸੇ ਨੇ ਕਿਹਾ ਕਿ ਦੋ ਸਾਲ ਤੋਂ ਬੋਨਸ ਨਹੀਂ ਦਿੱਤਾ ਗਿਆ। ਆਓ ਇੱਕ ਵਾਰ ਰੁਖ ਕਰਦੇ ਹਾਂ ਇਹਨਾਂ ਕਾਮਿਆਂ ਦਾ ਬਿਆਨਾਂ ਦਾ ਕਿ ਆਖਿਰਕਾਰ ਕੀ ਹੈ ਪੂਰਾ ਮਾਮਲਾ।
ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ ਜੀ, ਮਾਮਲਾ ਕੀ ਹੈ ਅੱਜ JCT ਦੇ ਬਾਹਰ ਤੁਸੀਂ ਧਰਨਾ ਦਿੱਤਾ ਵਾ?
ਮਾਮਲਾ ਇਹ ਹੈ ਜੀ, ਆਹ ਸਾਡੀ ਇਹਨਾਂ ਪਿਛਲੇ ਛੇ ਮਹੀਨਿਆਂ ਤੋਂ ਲਗਾਤਾਰ ਛੇ ਮਹੀਨੇ ਤਨਖਾਹ ਰੁਕੀ ਹੋਈ ਆ, ਇੱਕ ਸਾਲ ਦਾ ਓਵਰਟਾਈਮ ਰੁਕਿਆ ਹੋਇਆ ਤੇ ਦੋ ਸਾਲ ਦਾ ਸਾਡਾ ਬੋਨਸ ਰੁਕਿਆ ਹੋਇਆ ਆ। ਇਹਨਾਂ ਤੋਂ ਇਲਾਵਾ ਸਾਡਾ ਈਐਸਆਈ ਨਹੀਂ ਜਮ੍ਹਾਂ ਹੋ ਰਿਹਾ, ਸਾਡੇ ਪੀਐਫ ਫੰਡ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਨਾ ਸਾਨੂੰ ਕੋਈ ਆਨਲਾਈਨ ਸ਼ੋਅ ਹੁੰਦਾ ਹੈ ਜੀ। ਠੀਕ ਹੈ ਜੀ। ਇਸ ਤੋਂ ਇਲਾਵਾ ਕੱਲ੍ਹ ਨੂੰ ਸਾਨੂੰ ਕਿਸੇ ਚੀਜ਼ ਦੀ ਪੈਸੇ ਦੀ ਲੋੜ ਆ, ਉਹ ਨਹੀਂ ਇਹ ਦੇ ਰਹੇ। ਠੀਕ ਹੈ ਜੀ। ਸਾਡੇ ਘਰੇ ਅਨਾਜ, ਆਟਾ, ਦਾਲ ਸਭ ਮੁੱਕਿਆ ਹੋਇਆ ਹੈ। ਬੱਚੇ ਪੜ੍ਹਾਉਣ ਤੋਂ ਬੈਠੇ ਆ, ਬਿਜਲੀ ਦੇ ਬਿੱਲ ਭਰਨ ਤੋਂ ਬੈਠੇ ਆ ਇੰਨੀ ਗਰਮੀ ਵਿੱਚ। ਠੀਕ ਹੈ ਜੀ। ਅਸੀਂ ਰੋਜ਼ ਇਹਨਾਂ ਕੋਲ ਆਉਂਦੇ ਆ, ਰੋਜ਼ ਮਿੰਨਤ ਤਰਲਾ ਕਰਦੇ ਆ ਕਿ ਸਾਡੀ ਘੱਟੋ ਘੱਟ ਤਨਖਾਹ ਦੇਈ ਜਾਓ। ਠੀਕ ਹੈ ਜੀ, ਸਾਡੇ ਘਰ ਦਾ ਖਰਚਾ।
ਰਾਣੀ।
ਹਾਂਜੀ, ਕੀ ਮਾਮਲਾ ਕੀ ਹੈ ਜੀ ਮੱਕੀ JCT ਦੇ ਬਾਹਰ ਤੁਸੀਂ ਮੱਕੀ ਧਰਨਾ ਦਿੱਤਾ ਵਾ?
ਇਹੀ ਹੈ, ਉਹੀ ਮਾਮਲਾ ਜਿਹੜਾ ਸਾਡੇ ਭਰਾਵਾਂ ਦਾ, ਉਹੀ ਮਾਮਲਾ ਸਾਡਾ ਭੈਣਾਂ ਦਾ ਹੀ ਹੈ। ਸਾਨੂੰ
ਕਿੰਨੇ ਸਮੇਂ ਤੋਂ ਨਹੀਂ ਆਪਾਂ ਨੂੰ ਤਨਖਾਹ ਮਿਲ ਰਹੀ? ਕਿੰਨੇ ਸਮੇਂ ਤੋਂ ਤਨਖਾਹ ਨਹੀਂ ਮਿਲ ਰਹੀ?
ਪੰਜ ਮਹੀਨੇ ਤੋਂ ਸੈਲਰੀ ਨਹੀਂ ਮਿਲ ਰਹੀ ਸਾਨੂੰ, ਤੋਂ ਇੱਕ ਇੱਕ ਸਾਲ ਤੋਂ ਓਵਰ ਟਾਈਮ ਨਹੀਂ ਮਿਲ ਰਿਹਾ। ਅਗਰ ਸਾਨੂੰ ਕੋਈ ਜ਼ਰੂਰਤ ਪੈਂਦੀ ਆ, ਅਸੀਂ ਕਹਿੰਦੇ ਆ ਵੀ ਸਾਨੂੰ ਫੰਡ ਵਿੱਚੋਂ ਲੋਨ ਦਿੱਤਾ ਜਾਵੇ, ਉਹ ਵੀ ਨਹੀਂ ਸਾਨੂੰ ਦਿੱਤਾ ਜਾਂਦਾ। ਈਐਸਆਈ ਦੇ ਪੈਸੇ ਵੀ ਨਹੀਂ ਭਰੇ ਜਾਂਦੇ। ਸਾਡੇ ਘਰ ਅਗਰ ਕੋਈ ਬਿਮਾਰ ਹੈ ਤਾਂ ਉਹਦਾ ਇਲਾਜ ਵੀ ਨਹੀਂ ਹੋ ਰਿਹਾ। ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੈ।
ਕੋਈ ਉੱਚ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਹੁੰਦੀ ਹੈ ਬਸ।
राजेश कुमार।
ਅਜੇ ਕੁਮਾਰ ਜੀ, ਕੀ ਮਾਮਲਾ ਕਿਆ ਹੈ ਇਹ JCT ਕੇ ਬਾਹਰ ਧਰਨਾ?
ਮਾਮਲਾ ਇਹ ਹੈ ਜੀ ਕਿ ਜੋ ਵੀ ਪੈਸੇ ਆ, ਇਹ ਜਿਹੜੇ ਮੈਨੇਜਮੈਂਟ ਹੈਗੀ ਇੱਥੇ ਦੀ, ਸਟਾਫ ਜਿੰਨੇ ਵੀ ਹੈਗੇ, ਇਹ ਆਪਣਾ ਕਲੀਅਰ ਕਰੀ ਜਾ ਰਹੇ ਆ ਤੇ ਆਪਣੇ ਪੈਸੇ ਪੂਰੇ ਕਰੀ ਜਾ ਰਹੇ ਆ, ਵਰਕਰਾਂ ਨੂੰ ਕੋਈ ਪੈਸਾ ਨਹੀਂ ਆ ਰਿਹਾ। ਤੇ ਦੋ ਸਾਲ ਤੋਂ ਜ਼ਿਆਦਾ ਹੋ ਗਿਆ, ਇਹਨਾਂ ਨੇ ਜੋ ਵੀ ਫੰਡ ਸਾਡੀ ਸੈਲਰੀ ਤੋਂ ਕੱਟਦੇ ਆ ਤੇ ਈਐਸਆਈ ਦੇ ਪੈਸੇ ਕੱਟਦੇ ਆ, ਉਹ ਇਹ ਜਮ੍ਹਾਂ ਨਹੀਂ ਕਰਾ ਰਹੇ। ਉਹ ਪੈਸਿਆਂ ਦੀ ਹੇਰਾਫੇਰੀ ਇਹ ਕਰ ਰਹੇ ਆ।
ਤੇ ਜੋ ਵੀ ਕੱਪੜਾ ਕੁਪੜਾ ਜੋ ਵੀ ਹੈ, ਚੋਰੀ ਚੋਰੀ ਜੋ ਵੀ ਹੈ, ਵੇਚ ਵੇਚ ਕੇ ਆਪਣੇ ਸਾਰਾ ਹਿਸਾਬ ਕਿਤਾਬ ਕਲੀਅਰ ਕਰਕੇ ਬੈਠੇ ਆ।
ਕਿੰਨੇ ਸਮੇਂ ਤੋਂ ਆਪਣੀ ਤਨਖਾਹ ਰੁਕੀ ਹੋਈ ਆ?
ਤਨਖਾਹ ਛੇ ਮਹੀਨੇ ਹੋ ਗਈ ਜੀ, ਤਨਖਾਹ ਨਹੀਂ ਮਿਲ ਰਹੀ। ਇੱਕ ਸਾਲ ਤੋਂ ਜ਼ਿਆਦਾ ਓਵਰ ਟਾਈਮ ਹੋ ਗਿਆ ਸਾਡਾ, ਬੋਨਸ ਦਿੰਦੇ ਨਹੀਂ।
ਤੇ ਕਿਸੇ ਮੈਨ ਮਿਲ ਮਿਲ ਮੈਨੇਜਮੈਂਟ ਨਾਲ ਕੋਈ ਗੱਲਬਾਤ ਹੋਈ?
ਮਿਲ ਮਾਲਕਾਂ ਨਾਲ ਗੱਲ ਹੋਈ ਹੈ, ਇੱਥੇ ਵੀ ਮੈਨੇਜਮੈਂਟ ਨਾਲ ਗੱਲ ਹੁੰਦੀ ਹੈ, ਕਹਿੰਦੇ ਨੇ ਕਿ ਪਾ ਰਹੇ ਆ ਪੈਸੇ, ਪਾ ਰਹੇ ਆ ਪੈਸੇ, ਪਰ
ਨਾ ਆਪਣਾ?
ਆਪਣਾ ਨਾਮ ਧਰਮਿੰਦਰ ਹੈ ਜੀ।
ਧਰਮਿੰਦਰ ਜੀ, ਕੀ ਮਾਮਲਾ ਕੀ ਅੱਜ JCT ਦੇ ਬਾਹਰ ਤੁਸੀਂ ਧਰਨਾ ਲਾ ਕੇ ਬੈਠੇ
ਮਾਮਲਾ ਤਾਂ ਜੀ ਚੱਲੀ ਜਾ ਰਿਹਾ ਜੀ ਇਹਨਾਂ ਦਾ। ਸਾਡਾ ਉਹੀ ਛੇ ਪੰਜ ਛੇ ਮਹੀਨੇ ਦੀ ਤਨਖਾਹ ਜੀ ਤੇ ਸਾਲ ਦਾ ਓਵਰ ਟਾਈਮ ਆ ਜੀ, ਤੇ ਉਸ ਤੋਂ ਬਾਅਦ ਸਾਡਾ ਦੋ ਸਾਲ ਦਾ ਬੋਨਸ ਪਿਆ ਜੀ, ਤੇ ਸਾਡੇ ਈਐਸਆਈ ਦਾ ਈਐਸਆਈ ਦੇ ਸਾਰੇ ਪੈਸੇ ਜੀ ਉਹ ਵੀ ਨਹੀਂ ਜਮ੍ਹਾਂ ਹੋ ਰਹੇ, ਕੱਟੀ ਜਾ ਰਹੇ ਆ ਜੀ, ਉਹ ਵੀ ਨਹੀਂ ਮਿਲਿਆ ਸਾਨੂੰ। ਫੰਡ ਚੋਂ ਵੀ ਨਹੀਂ ਮਿਲ ਰਿਹਾ ਜੀ ਕੁਝ ਪੈਸੇ। ਬਸ ਜਿਹੜੇ ਸਾਡੇ ਮਰੀਜ਼ ਬਿਮਾਰ ਆ, ਜਿਹੜੇ ਵਰਕਰ ਆ, ਉਹ ਈਐਸਆਈ 'ਚ ਜਾਂਦੇ ਹੁੰਦੇ ਜੀ, ਉਹਨਾਂ ਦੀ ਕੋਈ ਸੁਣਵਾਈ ਨਹੀਂ ਉੱਥੇ, ਉਹਨਾਂ ਨੂੰ ਵਾਪਸ ਭੇਜ ਦਿੰਦੇ ਪਏ। ਸਾਡੇ ਘੱਟੋ ਘੱਟ ਅੱਠ ਦਸ ਇੱਦਾਂ ਦੇ ਮਰੀਜ਼ ਪਏ ਆ ਜਿਨ੍ਹਾਂ ਕੋਲ ਪੈਸੇ ਹੈ ਨਹੀਂ ਇਲਾਜ ਕਰਾਉਣ ਲਈ ਜੀ।
ਹਾਂ?
पार्वती देवी।
ਹਾਂ, ਕਿਆ ਮਾਮਲਾ ਕਿਆ ਹੈ ਜਿਹੜਾ ਅੱਜ?
आज मामला है जो पाँच महीना हो गया सैलरी सैलरी देते नहीं। हम लोग के भूखे प्यासे हम लोग रहते हैं। यहाँ पर आके धरना दिए आ ब्याज वाला ब्याज पैसा पर क्वार्टर किराया क्वार्टर खाली कराते हैं। हमारे बच्चे हैं, हमारा आदमी है नहीं।
ਕੋਈ ਮਿਲ ਮੈਨੇਜਮੈਂਟ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ, ਅੰਦਰ ਅਧਿਕਾਰੀ ਨਾਲ ਕਿਸੇ ਨਾਲ ਗੱਲ ਹੋਵੇ ਤਾਂ ਹੋਈ ਹੋਵੇ, ਅੰਦਰ ਤੁਹਾਡੀ ਕੋਈ ਗੱਲਬਾਤ ਹੋਈ ਆ?
हाँ, वही है बाकी।
ਕਿਆ ਬੋਲਦੇ ਹੈ?
ਮੇਰਾ ਨਾਮ ਹਨੀ ਹੈ ਜੀ।
ਹਾਂਜੀ ਹਨੀ ਜੀ, ਅੱਜ ਮਤਲਬ ਕਿ ਤੁਹਾਨੂੰ ਧਰਨਾ ਲਾਉਣਾ ਪੈ ਗਿਆ, ਕੀ ਸਾਰਾ ਕਾਰਨ ਹੈ?
ਪੈ ਧਰਨਾ ਇੱਦਾਂ ਜੀ, ਸਾਡੀ ਪੰਜ ਛੇ ਮਹੀਨਿਆਂ ਤੋਂ ਸੈਲਰੀ ਓਵਰ ਟਾਈਮ ਰੋਕਿਆ ਹੋਇਆ ਇੱਕ ਸਾਲ ਦਾ। ਪੈਸੇ ਇਹਨਾਂ ਕੋਲ, ਮੈਨੇਜਮੈਂਟ ਕੋਲ ਆ ਰਿਹਾ, ਪਰ ਜਿਹੜੇ ਤਿੰਨ ਚਾਰ ਸਟਾਫ ਇਹਨਾਂ ਨੇ ਰੱਖੇ ਹੋਏ ਆ, ਆਪਣਾ ਪੈਸਾ ਆਪ ਹੀ ਕੱਢੀ ਜਾ ਰਿਹਾ। ਵਰਕਰਾਂ ਨੂੰ ਕੋਈ ਪੈਸਾ ਨਹੀਂ ਮਿਲ ਰਿਹਾ ਇਹਦੇ 'ਚ।
ਸਟਾਫ ਮੈਂਬਰਾਂ ਨੂੰ ਮਿਲਦਾ ਪੈਸਾ ਪੂਰਾ?
ਉਹਨਾਂ ਨੂੰ ਸਾਰੇ ਪੈਸੇ ਮਿਲ ਗਏ ਜੀ, ਉਹਨਾਂ ਨੇ ਆਪਣਾ ਉਹਨਾਂ ਨੇ ਆਪਣਾ ਪੀਐਫ ਤੱਕ, ਸੈਲਰੀਆਂ ਸਭ ਕੁਝ ਕਲੀਅਰ ਕਰਾਈਆਂ ਹੋਈਆਂ ਨੇ।
ਕੋਈ ਅਮਾਊਂਟ ਵਗੈਰਾ ਕੋਈ?
ਉਹ ਜਿਹੜੇ ਤਿੰਨ ਚਾਰ ਜਣੇ ਰੱਖੇ ਉਹਨਾਂ ਨੇ।
ਕੀ ਕਾਰਨ ਕੀ ਹੈ ਜਿਹੜਾ ਤੁਹਾਡਾ ਮਤਲਬ ਕਿ ਪੇਮੈਂਟ ਰੁਕੀ ਹੋਈ ਆ?
ਹਾਂਜੀ,
ਕਾਰਨ ਕੀ ਹੈ ਜਿਹੜੀ ਤੁਹਾਡੀ ਪੇਮੈਂਟ ਰੁਕੀ ਹੋਈ ਛੇ ਮਹੀਨੇ ਤੋਂ?
ਉਹ ਬਸ ਸਟਾਫ ਆਪਣੇ ਪੈਸੇ ਕੱਢ ਲੈਂਦੇ ਆ, ਵਰਕਰਾਂ ਨੂੰ ਕੋਈ ਪੈਸਾ ਹੀ ਨਹੀਂ ਦਿੰਦੇ।
ਆਪਣੇ ਖਾਈ ਜਾ ਰਹੇ ਆ।
ਉਹ ਆਪਣਾ ਹੀ ਪੈਸਾ ਕੱਢੀ ਜਾ ਰਿਹਾ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਖਾਸ।